ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਜ ਦੀ ਸਾਖੀ ਵਿੱਚ ਆਪਾਂ ਜਾਣਦੇ ਹਾਂ ਕਿ ਧੰਨੇ ਭਗਤ ਨੇ ਪੱਥਰਾਂ ਦੇ ਵਿੱਚੋਂ ਰੱਬ ਕਿਵੇਂ ਪ੍ਰਗਟ ਕੀਤਾ ਸੀ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਭਗਤ ਧੰਨਾ ਜੀ ਦਾ ਜਨਮ ਰਾਜਸਥਾਨ ਦੇ ਵਿੱਚ ਹੋਇਆ ਅਤੇ ਉਹ ਆਪਣੇ ਮਾਤਾ-ਪਿਤਾ ਦੇ ਇਕਲੌਤੇ ਸੁਪੁੱਤਰ ਸਨ। ਉਹ ਇੱਕ ਜ਼ਿਮੀਂਦਾਰ ਪਰਿਵਾਰ ਹੋਣ ਕਰਕੇ ਭਗਤ ਧੰਨਾ ਜੀ ਛੋਟੀ ਉਮਰ ਵਿੱਚ ਹੀ ਖੇਤੀ ਦੇ ਕੰਮਾਂ ਕਾਰਾਂ ਵਿੱਚ ਲੱਗ ਗਏ ਸਨ ਅਤੇ ਉਹ ਮੱਝਾਂ ਗਾਵਾਂ ਨੂੰ ਚਰਾਉਣ ਦੇ ਲਈ ਜੰਗਲ ਦੇ ਵਿੱਚ ਜਾਇਆ ਕਰਦੇ ਸਨ। ਜਿਸ ਰਸਤੇ ਉੱਤੋਂ ਦੀ ਉਹ ਮੱਝਾਂ ਗਾਵਾਂ ਚਰਾਉਣ ਦੇ ਲਈ ਜਾਇਆ ਕਰਦੇ ਸਨ, ਉਸ ਰਸਤੇ ਦੇ ਵਿੱਚ ਇੱਕ ਮੰਦਰ ਬਣਿਆ ਹੋਇਆ ਸੀ, ਜਿਸ ਵਿੱਚ ਇੱਕ ਤਰਲੋਚਨ ਨਾਮ ਦਾ ਪੰਡਤ ਰਹਿੰਦਾ ਸੀ, ਜੋ ਰੋਜ਼ ਉਸ ਮੰਦਰ ਦੇ ਵਿੱਚ ਪੂਜਾ ਕਰਦਾ ਸੀ। ਜਦੋਂ ਭਗਤ ਧੰਨਾ ਜੀ ਉਸ ਮੰਦਰ ਕੋਲ ਦੀ ਲੰਘਦੇ ਤਾਂ ਉਸ ਪੰਡਤ ਨੂੰ ਜ਼ਰੂਰ ਦੇਖਿਆ ਕਰਦੇ ਕਿ ਉਹ ਮੰਦਰ ਦੇ ਵਿੱਚ ਰੋਜ਼ ਘੰਟੀਆਂ ਵਜਾ ਕੇ ਇਸ ਮੂਰਤੀ ਦੀ ਪੂਜਾ ਕਰਦੇ ਹਨ। ਮੂਰਤੀ ਦੀ ਪੂਜਾ ਕਰਨ ਦਾ ਕੀ ਫਾਇਦਾ ਹੈ? ਇਸ ਤਰ੍ਹਾਂ ਭਗਤ ਧੰਨਾ ਜੀ ਨੇ ਆਪਣਾ ਮਨ ਬਣਾ ਲਿਆ ਕਿ ਉਸ ਪੰਡਤ ਨੂੰ ਇਸ ਬਾਰੇ ਪੁੱਛਣਾ ਹੈ। ਇੱਕ ਦਿਨ ਭਗਤ ਧੰਨਾ ਜੀ ਉਸ ਮੰਦਰ ਦੇ ਪੁਜਾਰੀ ਕੋਲ ਚਲੇ ਗਏ ਅਤੇ ਪੂਜਾ ਸਮਾਪਤ ਹੋਣ ਤੋਂ ਬਾਅਦ ਧੰਨਾ ਜੀ ਪੰਡਤ ਜੀ ਨੂੰ ਕਹਿਣ ਲੱਗਾ ਕਿ ਪੰਡਤ ਜੀ, ਇਸ ਮੂਰਤੀ ਦੀ ਪੂਜਾ ਕਰਨ ਦਾ ਕੀ ਲਾਭ ਹੈ, ਕੀ ਫਾਇਦਾ ਹੈ? ਤਾਂ ਉਹ ਪੰਡਤ ਕਹਿਣ ਲੱਗਾ, ਧੰਨਾ ਜੀ, ਇਹ ਮੂਰਤੀ ਨਹੀਂ ਹੈ, ਇਹ ਪਰਮਾਤਮਾ ਦੀ ਮੂਰਤ ਹੈ, ਇਹ ਠਾਕੁਰ ਹਨ। ਠਾਕੁਰਾਂ ਦੀ ਪੂਜਾ ਕਰਨ ਨਾਲ ਬਹੁਤ ਲਾਭ ਹੁੰਦਾ ਹੈ। ਭਗਤ ਧੰਨਾ ਜੀ ਪੰਡਤ ਨੂੰ ਕਹਿਣ ਲੱਗੇ ਕਿ ਫਿਰ ਦੱਸੋ ਇਸ ਦਾ ਕੀ ਲਾਭ ਹੈ, ਕੀ ਫਾਇਦਾ ਹੁੰਦਾ ਹੈ? ਤਾਂ ਉਸ ਪੰਡਤ ਨੇ ਕਿਹਾ ਕਿ ਭਗਤ ਧੰਨਾ ਜੀ, ਇਸ ਠਾਕੁਰ ਦੀ ਪੂਜਾ ਕਰਨ ਦੇ ਨਾਲ ਮੇਰੇ ਸਾਰੇ ਕੰਮਕਾਰ ਠਾਕੁਰ ਆਪ ਹੀ ਕਰ ਦਿੰਦਾ ਹੈ। ਤਾਂ ਭਗਤ ਧੰਨਾ ਕਹਿਣ ਲੱਗਾ ਕਿ ਇਹ ਗੱਲ ਸੱਚ ਹੈ, ਮੂਰਤੀ ਦੀ ਪੂਜਾ ਕਰਨ ਦੇ ਨਾਲ ਠਾਕੁਰ ਆਪ ਸਾਰੇ ਕੰਮ ਕਰ ਦਿੰਦਾ ਹੈ? ਤਾਂ ਉਸ ਪੰਡਤ ਨੇ ਕਿਹਾ, ਹਾਂ, ਇਹ ਮੇਰੇ ਸਾਰੇ ਕੰਮ ਠਾਕੁਰ ਆਪ ਹੀ ਕਰਦਾ ਹੈ ਅਤੇ ਮੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਮੇਰਾ ਠਾਕੁਰ ਆਪ ਹੀ ਪੂਰੀ ਕਰ ਦਿੰਦਾ ਹੈ। ਤਾਂ ਭਗਤ ਧੰਨਾ ਕਹਿਣ ਲੱਗਾ, ਪੰਡਤ ਜੀ, ਫਿਰ ਤਾਂ ਇਸ ਠਾਕੁਰ ਦੀ ਮੈਨੂੰ ਵੀ ਲੋੜ ਹੈ, ਕਿਉਂਕਿ ਮੈਂ ਵੀ ਇਕੱਲਾ ਹਾਂ, ਮੈਨੂੰ ਖੇਤੀ ਦਾ ਕੰਮ ਵੀ ਕਰਨਾ ਪੈਂਦਾ ਹੈ ਅਤੇ ਮੱਝਾਂ ਗਾਵਾਂ ਵੀ ਚਰਾ ਕੇ ਲੈ ਕੇ ਆਉਣੀਆਂ ਪੈਂਦੀਆਂ ਹਨ। ਜੇਕਰ ਮੈਂ ਵੀ ਠਾਕੁਰ ਦੀ ਪੂਜਾ ਕਰਾਂ ਤਾਂ ਕੀ ਠਾਕੁਰ ਮੇਰੇ ਵੀ ਸਾਰੇ ਕਾਰਜ ਆਪ ਸਵਾਰੇਗਾ? ਧੰਨੇ ਦੀ ਗੱਲ ਸੁਣ ਕੇ ਪੰਡਤ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਓ ਧੰਨਾ ਜੀ, ਤੁਸੀਂ ਅਨਪੜ੍ਹ ਹੋ, ਤੁਸੀਂ ਇੱਕ ਕਿਸਾਨ ਆਦਮੀ ਹੋ, ਤੁਸੀਂ ਠਾਕੁਰਾਂ ਦੀ ਪੂਜਾ ਕਿਵੇਂ ਕਰ ਸਕਦੇ ਹੋ?
ਤਾਂ ਭਗਤ ਧੰਨਾ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਵੀ ਠਾਕੁਰ ਦੀ ਪੂਜਾ ਆਪ ਕਰਾਂਗਾ। ਤੁਸੀਂ ਮੈਨੂੰ ਦੱਸੋ ਇਹਨਾਂ ਦੀ ਪੂਜਾ ਕਿਵੇਂ ਕਰਨੀ ਹੈ ਅਤੇ ਮੈਨੂੰ ਵੀ ਇੱਕ ਪੱਥਰ ਦਾ ਠਾਕੁਰ ਦੇ ਦੇਵੋ। ਪੰਡਤ ਤਰਲੋਚਨ ਦਾਸ ਨੇ ਬੜੀ ਕੋਸ਼ਿਸ਼ ਕੀਤੀ ਭਗਤ ਧੰਨੇ ਜੀ ਨੂੰ ਸਮਝਾਉਣ ਦੀ ਕਿ ਇਹ ਪੂਜਾ ਤੇਰੇ ਤੋਂ ਨਹੀਂ ਹੋਣੀ, ਇਹ ਤੇਰੇ ਲਈ ਕੰਮ ਸੌਖਾ ਨਹੀਂ ਹੈ। ਭਗਤ ਧੰਨਾ ਜੀ ਨਾ ਮੰਨੇ ਤਾਂ ਪੰਡਤ ਨੇ ਉਸ ਨੂੰ ਕਿਹਾ ਕਿ ਚਲੋ ਠੀਕ ਹੈ, ਮੈਂ ਤੁਹਾਨੂੰ ਇੱਕ ਪੱਥਰ ਦਾ ਠਾਕੁਰ ਦੇ ਦੇਵਾਂਗਾ, ਪਰ ਉਸ ਦੇ ਬਦਲੇ ਤੁਹਾਨੂੰ ਮੈਨੂੰ ਇੱਕ ਸੱਜਰ ਸੂਈ ਗਾਂ ਦੇਣੀ ਪਵੇਗੀ, ਫਿਰ ਮੈਂ ਤੁਹਾਨੂੰ ਪੱਥਰ ਦਾ ਠਾਕੁਰ ਦੇਵਾਂਗਾ। ਭਗਤ ਧੰਨਾ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸੱਜਰ ਸੂਈ ਗਾਂ ਦੇ ਦੇਵਾਂਗਾ, ਪਰ ਤੁਹਾਨੂੰ ਮੈਨੂੰ ਪੱਥਰ ਦਾ ਠਾਕੁਰ ਦੇਣਾ ਹੀ ਪਵੇਗਾ। ਤਾਂ ਪੰਡਤ ਨੇ ਉਸ ਨੂੰ ਅਸਲੀ ਪੱਥਰ ਦੇਣ ਦੀ ਬਜਾਏ, ਅਸਲੀ ਮੂਰਤੀ ਦੇਣ ਦੀ ਬਜਾਏ ਉਹਨਾਂ ਨੂੰ ਇੱਕ ਵੈਸੇ ਹੀ ਪੱਥਰ ਚੁੱਕ ਕੇ ਦੇ ਦਿੱਤਾ। ਪੰਡਤ ਨੇ ਭਗਤ ਧੰਨਾ ਜੀ ਨੂੰ ਪੱਥਰ ਦੇ ਕੇ ਕਿਹਾ, ਭਗਤ ਧੰਨਾ ਜੀ, ਭਗਤ ਧੰਨਾ ਜੀ, ਤੁਹਾਡੇ ਘਰ ਪੂਜਾ ਕਰਨ ਤੋਂ ਪਹਿਲਾਂ ਜੋ ਵੀ ਕੁਝ ਤੁਹਾਡੇ ਘਰ ਬਣਦਾ ਹੈ, ਉਹ ਸਭ ਤੋਂ ਪਹਿਲਾਂ ਠਾਕੁਰ ਨੂੰ ਭੋਗ ਲਗਾਇਆ ਜਾਵੇਗਾ ਅਤੇ ਕੱਚੀ ਲੱਸੀ ਦੇ ਨਾਲ ਠਾਕੁਰ ਦਾ ਇਸ਼ਨਾਨ ਕਰਾਉਣਾ ਹੈ। ਤਾਂ ਭਗਤ ਧੰਨਾ ਜੀ ਉਹ ਮੂਰਤੀ ਉੱਥੋਂ ਲੈ ਕੇ ਚਲਿਆ ਗਿਆ ਅਤੇ ਉਸ ਨੇ ਇਹ ਗੱਲ ਨਾ ਸਮਝੀ ਕਿ ਮੂਰਤੀ ਨੂੰ ਇੱਕ ਭੋਗ ਹੀ ਲਗਾਉਣਾ ਹੈ, ਨਾ ਕਿ ਉਹ ਪ੍ਰਸ਼ਾਦਾ ਸਾਰਾ ਛਕਾਉਣਾ ਹੈ। ਤਾਂ ਉਹ ਘਰ ਆ ਕੇ ਇਸ਼ਨਾਨ ਕਰਕੇ ਆਪਣੀ ਮਾਤਾ ਨੂੰ ਕਹਿਣ ਲੱਗਾ, ਕੱਚੀ ਲੱਸੀ ਬਣਾਓ ਅਤੇ ਪ੍ਰਸ਼ਾਦਾ ਤਿਆਰ ਕਰੋ, ਠਾਕੁਰਾਂ ਨੂੰ ਇਸ਼ਨਾਨ ਕਰਾ ਕੇ ਭੋਗ ਲਵਾਉਣਾ ਹੈ। ਭਗਤ ਧੰਨਾ ਜੀ ਨੇ ਇਸ਼ਨਾਨ ਕਰਕੇ ਉਸ ਤੋਂ ਬਾਅਦ ਠਾਕੁਰ ਜੀ ਨੂੰ ਕੱਚੀ ਲੱਸੀ ਦੇ ਨਾਲ ਇਸ਼ਨਾਨ ਕਰਾਇਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਮਾਤਾ ਨੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਿਆ ਅਤੇ ਭਗਤ ਧੰਨਾ ਜੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਉਸ ਮੂਰਤੀ ਦੇ ਅੱਗੇ ਬੈਠ ਗਏ ਅਤੇ ਕਹਿਣ ਲੱਗੇ, ਠਾਕੁਰ ਜੀ, ਤੁਸੀਂ ਭੋਗ ਲਾਓ। ਕੁਛ ਦੇਰ ਬਾਅਦ ਜਦੋਂ ਇਹ ਕੋਈ ਵੀ ਰਿਸਪੋਂਸ ਅੱਗੋਂ ਨਾ ਆਇਆ ਤਾਂ ਭਗਤ ਧੰਨਾ ਜੀ ਨੇ ਫਿਰ ਪੱਥਰ ਦੇ ਠਾਕੁਰ ਨੂੰ ਕਿਹਾ ਕਿ ਠਾਕੁਰ ਜੀ, ਭੋਗ ਲਾਵੋ। ਮੈਂ ਜਾਣਦਾ ਹਾਂ ਮੈਨੂੰ ਪੂਰੀ ਜਾਣਕਾਰੀ ਨਹੀਂ ਹੈ, ਮੈਨੂੰ ਪੂਰੀ ਸੋਝੀ ਨਹੀਂ ਹੈ। ਕੁਛ ਘੰਟਾ ਡੇਢ ਘੰਟੇ ਬਾਅਦ ਜਦੋਂ ਠਾਕੁਰ ਜੀ ਨੇ ਭੋਗ ਨਾ ਲਾਇਆ ਤਾਂ ਭਗਤ ਧੰਨੇ ਦੀ ਮਾਂ ਉਸ ਨੂੰ ਕਹਿਣ ਲੱਗੀ, ਧੰਨਿਆ, ਠਾਕੁਰ ਜੀ ਨਹੀਂ ਭੋਗ ਲਾਉਂਦੇ ਹਨ, ਤੂੰ ਪ੍ਰਸ਼ਾਦਾ ਛਕ ਲੈ, ਤੂੰ ਕਿਉਂ ਭੁੱਖਾ ਮਰ ਰਿਹਾ ਹੈ? ਇਹ ਠਾਕੁਰ ਪ੍ਰਸ਼ਾਦਾ ਨਹੀਂ ਛਕਣਗੇ, ਭੋਗ ਨਹੀਂ ਲਾਉਣਗੇ, ਕਿਉਂਕਿ ਇਹ ਇੱਕ ਪੱਥਰ ਦਾ ਠਾਕੁਰ ਹੈ। ਤਾਂ ਭਗਤ ਧੰਨਾ ਆਪਣੀ ਮਾਂ ਨੂੰ ਕਹਿਣ ਲੱਗਾ, ਮਾਤਾ, ਜਦੋਂ ਤੱਕ ਠਾਕੁਰ ਭੋਗ ਨਹੀਂ ਲਾਉਣਗੇ, ਨਾ ਮੈਂ ਕੁਛ ਖਾਵਾਂਗਾ ਅਤੇ ਨਾ ਹੀ ਮੈਂ ਕੋਈ ਕੰਮਕਾਰ ਕਰਾਂਗਾ। ਭਗਤ ਧੰਨਾ ਸ਼ਾਮ ਤੱਕ ਉਸ ਪੱਥਰ ਦੇ ਠਾਕੁਰ ਦੇ ਸਰ੍ਹਾਣੇ ਬੈਠਾ ਰਿਹਾ ਅਤੇ ਬਾਰ-ਬਾਰ ਕਹਿੰਦਾ ਰਿਹਾ ਕਿ ਠਾਕੁਰ ਜੀ, ਭੋਗ ਲਾਵੋ।
ਪਰ ਠਾਕੁਰ ਨੇ ਭੋਗ ਨਾ ਲਾਇਆ ਤਾਂ ਉਸਦੇ ਮਾਤਾ ਪਿਤਾ ਉਸ ਨੂੰ ਬਾਰ-ਬਾਰ ਕਹਿਣ ਲੱਗੇ ਕਿ ਪੁੱਤਰ, ਇਹ ਪੱਥਰ ਦਾ ਠਾਕੁਰ ਭੋਗ ਨਹੀਂ ਲਾਵੇਗਾ, ਤੁਸੀਂ ਪ੍ਰਸ਼ਾਦਾ ਛਕ ਲਵੋ। ਤਾਂ ਉਹਨਾਂ ਦੇ ਬਾਰ-ਬਾਰ ਕਹਿਣ ਤੇ ਧੰਨੇ ਨੇ ਪਰੇਸ਼ਾਨ ਹੋ ਕੇ ਅੰਦਰੋਂ ਗੇਟ ਦੀ ਕੁੰਡੀ ਲਾ ਲਈ। ਜਦੋਂ ਰਾਤ ਬੀਤ ਗਈ, ਅਗਲਾ ਦਿਨ ਚੜ੍ਹਿਆ ਤਾਂ ਭਗਤ ਧੰਨੇ ਦੇ ਮਾਤਾ ਪਿਤਾ ਆ ਕੇ ਫਿਰ ਗੇਟ ਦੀ ਕੁੰਡੀ ਖੜਕਾਉਣ ਲੱਗੇ ਕਿ ਪੁੱਤਰ, ਹੁਣ ਤਾਂ ਪ੍ਰਸ਼ਾਦਾ ਛਕ ਲੈ, ਹੁਣ ਤਾਂ ਰਾਤ ਵੀ ਬੀਤ ਗਈ। ਤਾਂ ਭਗਤ ਧੰਨਾ ਕਹਿਣ ਲੱਗਾ, ਜਦੋਂ ਤੱਕ ਮੇਰਾ ਠਾਕੁਰ ਭੋਗ ਨਹੀਂ ਲਾਵੇਗਾ, ਤਦ ਤੱਕ ਮੈਂ ਪ੍ਰਸ਼ਾਦਾ ਪਾਣੀ ਨਹੀਂ ਛਕਾਂਗਾ ਅਤੇ ਨਾ ਹੀ ਕੋਈ ਕੰਮ ਕਾਰ ਕਰਾਂਗਾ। ਤਾਂ ਇਹ ਗੱਲ ਸੁਣ ਕੇ ਉਸ ਦੇ ਮਾਤਾ ਪਿਤਾ ਚਿੰਤਾ ਵਿੱਚ ਪੈ ਗਏ ਅਤੇ ਸੋਚਣ ਲੱਗੇ ਕਿ ਕਿਤੇ ਸਾਡਾ ਪੁੱਤਰ ਭੁੱਖ ਦੇ ਨਾਲ ਮਰ ਹੀ ਨਾ ਜਾਵੇ, ਇਕੱਲਾ ਇਕੱਲਾ ਪੁੱਤਰ ਹੈ। ਤਾਂ ਉਹ ਸੋਚ ਵਿਚਾਰ ਕਰਨ ਤੋਂ ਬਾਅਦ ਉਹ ਪੰਡਤ ਤ੍ਰਿਲੋਚਨ ਦਾਸ ਦੇ ਕੋਲ ਗਏ ਅਤੇ ਉਸ ਨੂੰ ਜਾ ਕੇ ਕਹਿਣ ਲੱਗੇ ਕਿ ਪੰਡਤ ਜੀ, ਜੇ ਸਾਡੇ ਪੁੱਤਰ ਨੂੰ ਕੁਛ ਹੋ ਗਿਆ ਤਾਂ ਅਸੀਂ ਤੁਹਾਨੂੰ ਨਹੀਂ ਛੱਡਾਂਗੇ। ਤਾਂ ਪੰਡਤ ਜੀ ਘਬਰਾ ਗਏ ਅਤੇ ਕਹਿਣ ਲੱਗੇ, ਮੈਂ ਤਾਂ ਧੰਨੇ ਨੂੰ ਪਹਿਲਾਂ ਹੀ ਕਿਹਾ ਸੀ ਕਿ ਇਹ ਪੂਜਾ ਤੇਰੇ ਤੋਂ ਨਹੀਂ ਹੋਣੀ। ਅਸਲ ਵਿੱਚ ਉਹ ਪੰਡਤ ਵੀ ਭਗਤ ਧੰਨੇ ਦੀ ਸ਼ਰਧਾ ਨੂੰ ਨਹੀਂ ਦੇਖ ਸਕਿਆ। ਭਗਤ ਧੰਨਾ ਜੀ ਦੇ ਮਾਤਾ ਪਿਤਾ ਦੇ ਕਹਿਣ ਦੇ ਬਾਵਜੂਦ ਪੰਡਤ ਤ੍ਰਿਲੋਚਨ ਦਾਸ ਜਦੋਂ ਭਗਤ ਧੰਨਾ ਜੀ ਦੇ ਘਰ ਆਏ ਅਤੇ ਆ ਕੇ ਦੇਖਿਆ ਕਿ ਭਗਤ ਧੰਨਾ ਜੀ ਦਰਵਾਜ਼ੇ ਨੂੰ ਕੁੰਡੀ ਲਾਏ ਬੈਠੇ ਹਨ, ਤਾਂ ਭਗਤ ਧੰਨੇ ਨੇ ਕਿਹਾ ਕਿ ਮੈਂ ਤਦ ਤੱਕ ਕੁੰਡੀ ਨਹੀਂ ਖੋਲ੍ਹਾਂਗਾ ਜਦੋਂ ਤੱਕ ਮੇਰਾ ਠਾਕੁਰ ਭੋਗ ਨਹੀਂ ਲਾਵੇਗਾ। ਤਾਂ ਫਿਰ ਪੰਡਤ ਤਰਲੋਚਨ ਨੇ ਕਿਹਾ, ਭਗਤ ਧੰਨੇ, ਮੈਂ ਤੇਰਾ ਗੁਰੂ ਪੰਡਤ ਤਰਲੋਚਨ ਹਾਂ, ਤੂੰ ਕੁੰਡੀ ਖੋਲ੍ਹ। ਤਾਂ ਜਦੋਂ ਭਗਤ ਧੰਨੇ ਨੇ ਪੰਡਤ ਤਰਲੋਚਨ ਦੀ ਆਵਾਜ਼ ਸੁਣੀ ਤਾਂ ਉਸਨੇ ਭੱਜ ਕੇ ਕੁੰਡੀ ਖੋਲ੍ਹ ਦਿੱਤੀ ਅਤੇ ਪੰਡਤ ਦੇ ਪੈਰੀਂ ਹੱਥ ਲਾਏ। ਤਾਂ ਉਸ ਪੰਡਤ ਨੇ ਭਗਤ ਧੰਨੇ ਨੂੰ ਕਿਹਾ ਕਿ ਓ ਮੂਰਖਾ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੇਰੇ ਤੋਂ ਇਹ ਪੂਜਾ ਨਹੀਂ ਹੋਣੀ, ਤੇਰੇ ਵੱਸ ਦੀ ਗੱਲ ਨਹੀਂ ਹੈ। ਅਤੇ ਪੰਡਤ ਨੇ ਕਿਹਾ ਕਿ ਇਹ ਪੱਥਰ ਕਦੀ ਵੀ ਪ੍ਰਸ਼ਾਦਾ ਨਹੀਂ ਛਕਦਾ। ਮੈਂ ਤੈਨੂੰ ਇਹ ਥੋੜ੍ਹੀ ਕਿਹਾ ਸੀ ਕਿ ਇਹ ਪ੍ਰਸ਼ਾਦਾ ਛਕੇਗਾ, ਤਾਂ ਤੈਨੂੰ ਇਹ ਕਿਹਾ ਸੀ ਕਿ ਭੋਗ ਹੀ ਲਾਉਣਾ ਸੀ, ਨਾ ਕਿ ਇਸ ਨੂੰ ਪੂਰਾ ਪ੍ਰਸ਼ਾਦਾ ਛਕਾਉਣਾ ਸੀ। ਤਾਂ ਭਗਤ ਧੰਨਾ ਜੀ ਕਹਿਣ ਲੱਗੇ, ਪੰਡਤ ਜੀ, ਤੁਸੀਂ ਪਹਿਲਾਂ ਆਪ ਹੀ ਤਾਂ ਕਹਿੰਦੇ ਸੀ ਕਿ ਇਹ ਪੱਥਰ ਇੱਕ ਠਾਕੁਰ ਹੈ ਅਤੇ ਹੁਣ ਤੁਸੀਂ ਇਸ ਠਾਕੁਰ ਨੂੰ ਪੱਥਰ ਦੱਸ ਰਹੇ ਹੋ। ਜਾਓ, ਤੁਸੀਂ ਇੱਥੋਂ ਚਲੇ ਜਾਓ, ਮੈਨੂੰ ਤੁਹਾਡੀ ਵੀ ਕੋਈ ਲੋੜ ਨਹੀਂ ਹੈ। ਭਗਤ ਧੰਨਾ ਆਪਣੇ ਠਾਕੁਰ ਦੇ ਮੂਹਰੇ ਬੇਨਤੀ ਕਰਨ ਲੱਗਾ ਕਿ ਠਾਕੁਰ ਜੀ, ਜਦ ਤੱਕ ਤੁਸੀਂ ਭੋਗ ਨਹੀਂ ਲਾਵੋਗੇ ਤਦ ਤੱਕ ਮੈਂ ਪ੍ਰਸ਼ਾਦਾ ਨਹੀਂ ਛਕਾਂਗਾ। ਤਾਂ ਭਗਤ ਧੰਨੇ ਨੇ ਉਸ ਪਰਮਾਤਮਾ ਨੂੰ ਹੀ ਮਜਬੂਰ ਕਰ ਦਿੱਤਾ। ਇੰਨੀ ਵੱਡੀ ਸ਼ਰਧਾ ਦੇਖ ਕੇ ਪਰਮਾਤਮਾ ਨੂੰ ਖੁਦ ਪ੍ਰਗਟ ਹੋਣਾ ਪਿਆ। ਇੱਕ ਇਨਸਾਨ ਦਾ ਰੂਪ ਧਾਰ ਕੇ ਪਰਮਾਤਮਾ ਖੁਦ ਆਪ ਭਗਤ ਧੰਨਾ ਜੀ ਦੇ ਸਾਹਮਣੇ ਆ ਬੈਠੇ ਅਤੇ ਕਹਿਣ ਲੱਗੇ, ਭਗਤ ਧੰਨਾ ਜੀ, ਲਿਆਓ ਪ੍ਰਸ਼ਾਦਾ, ਸਾਨੂੰ ਭੁੱਖ ਬਹੁਤ ਲੱਗੀ ਹੈ, ਅਸੀਂ ਪ੍ਰਸ਼ਾਦਾ ਛਕਣਾ ਹੈ।
ਤਾਂ ਭਗਤ ਧੰਨਾ ਜੀ ਖੁਸ਼ ਹੋ ਕੇ ਦੌੜ ਕੇ ਪ੍ਰਸ਼ਾਦਾ ਪਾਣੀ ਲੈ ਕੇ ਆਏ। ਠਾਕੁਰ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤਾਂ ਪਰਮਾਤਮਾ ਭਗਤ ਧੰਨਾ ਜੀ ਨੂੰ ਕਹਿਣ ਲੱਗੇ ਕਿ ਧੰਨਾ ਜੀ, ਹੁਣ ਅਸੀਂ ਇੱਥੋਂ ਜਾਈਏ? ਤਾਂ ਭਗਤ ਧੰਨਾ ਜੀ ਕਹਿਣ ਲੱਗੇ, ਨਹੀਂ, ਇੱਦਾਂ ਕਿਵੇਂ ਜਾ ਸਕਦੇ ਹੋ ਤੁਸੀਂ? ਜਿਸ ਕੰਮ ਲਈ ਤੁਹਾਨੂੰ ਸੱਦਿਆ ਹੈ, ਤੁਹਾਨੂੰ ਬੁਲਾਇਆ ਗਿਆ ਹੈ, ਉਹ ਕੰਮ ਤਾਂ ਹਾਲੇ ਤੱਕ ਹੋਇਆ ਹੀ ਨਹੀਂ। ਤਾਂ ਪਰਮਾਤਮਾ ਕਹਿਣ ਲੱਗਾ, ਧੰਨਾ ਜੀ, ਤੁਸੀਂ ਸਾਨੂੰ ਕਿਸ ਲਈ ਬੁਲਾਇਆ ਹੈ? ਤਾਂ ਭਗਤ ਧੰਨਾ ਜੀ ਕਹਿਣ ਲੱਗੇ, ਠਾਕੁਰ ਜੀ, ਮੈਂ ਸੁਣਿਆ ਹੈ ਕਿ ਤੁਸੀਂ ਸਭ ਦੇ ਕਾਰਜ ਆਪ ਸਵਾਰਦੇ ਹੋ, ਕੰਮ ਕਾਰ ਆਪ ਹਾਜ਼ਰ ਹੋ ਕੇ ਕਰਦੇ ਹੋ। ਜਿਹੜੇ ਤੁਹਾਡੀ ਪੂਜਾ ਕਰਦੇ ਹਨ, ਜਿਹੜੇ ਤੁਹਾਡੀ ਸੇਵਾ ਕਰਦੇ ਹਨ, ਉਹਨਾਂ ਦੇ ਤੁਸੀਂ ਕਾਰਜ ਆਪ ਹਾਜ਼ਰ ਹੋ ਕੇ ਕਰਦੇ ਹੋ। ਤਾਂ ਪਰਮਾਤਮਾ ਕਹਿਣ ਲੱਗਾ, ਹਾਂ ਧੰਨੇ, ਮੈਂ ਉਹਨਾਂ ਸਭ ਦੇ ਕਾਰਜ ਸਵਾਰਦਾ ਹਾਂ ਜੋ ਮੇਰੀ ਭਗਤੀ ਕਰਦੇ ਹਨ, ਪੂਜਾ ਕਰਦੇ ਹਨ, ਮੇਰੀ ਆਰਾਧਨਾ ਕਰਦੇ ਹਨ। ਤਾਂ ਭਗਤ ਧੰਨਾ ਜੀ ਕਹਿਣ ਲੱਗਾ, ਤਾਂ ਫਿਰ ਠਾਕੁਰ ਜੀ, ਮੇਰੇ ਵੀ ਕੰਮ ਸਵਾਰੋ। ਤਾਂ ਪਰਮਾਤਮਾ ਕਹਿਣ ਲੱਗਾ, ਭਗਤ ਧੰਨਾ ਜੀ, ਦੱਸੋ ਤੁਹਾਡੇ ਕਿਹੜੇ ਕੰਮ ਸਵਾਰਨ ਵਾਲੇ ਹਨ? ਤਾਂ ਭਗਤ ਧੰਨਾ ਜੀ ਕਹਿਣ ਲੱਗੇ, ਠਾਕੁਰ ਜੀ, ਮੈਨੂੰ ਵਧੀਆ ਜੋੜੇ ਚਾਹੀਦੇ ਹਨ ਅਤੇ ਸੋਹਣੇ ਬਸਤਰ ਚਾਹੀਦੇ ਹਨ ਅਤੇ ਅਨਾਜ ਮੈਨੂੰ ਇਮਾਨਦਾਰੀ ਦਾ ਚਾਹੀਦਾ ਹੈ। ਤਾਂ ਪਰਮਾਤਮਾ ਕਹਿਣ ਲੱਗਾ, ਠੀਕ ਹੈ ਭਗਤ ਧੰਨੇ, ਜਿਵੇਂ ਤੂੰ ਚਾਹਵੇਂਗਾ ਉਵੇਂ ਹੀ ਹੋਵੇਗਾ। ਅਤੇ ਇੱਕ ਭਗਤ ਧੰਨਾ ਜੀ ਕਹਿਣ ਲੱਗੇ, ਮੈਨੂੰ ਹੋਰ ਇੱਕ ਗਾਂ ਅਤੇ ਸੱਜਰ ਸੂਈ ਚਾਹੀਦੀ ਹੈ ਅਤੇ ਇੱਕ ਮੱਝ ਸੱਜਰ ਸੂਈ ਚਾਹੀਦੀ ਹੈ। ਤਾਂ ਠਾਕੁਰ ਕਹਿਣ ਲੱਗਾ, ਭਗਤ ਧੰਨੇ, ਇੱਕ ਚੀਜ਼ ਮੰਗ ਲੈ ਕਿ ਦੋਨੋਂ ਹੀ ਚਾਹੀਦੀਆਂ ਹਨ? ਪਰਮਾਤਮਾ ਮਨ ਹੀ ਮਨ ਵਿੱਚ ਮੁਸਕਰਾ ਰਹੇ ਸਨ, ਖੁਸ਼ ਹੋ ਰਹੇ ਸਨ ਭਗਤ ਧੰਨੇ ਦੀਆਂ ਗੱਲਾਂ ਸੁਣ ਕੇ। ਉਸ ਤੋਂ ਬਾਅਦ ਭਗਤ ਧੰਨਾ ਕਹਿਣ ਲੱਗਾ, ਠਾਕੁਰ ਜੀ, ਮੈਨੂੰ ਇੱਕ ਘੋੜੀ ਵੀ ਚਾਹੀਦੀ ਹੈ। ਤਾਂ ਠਾਕੁਰ ਕਹਿਣ ਲੱਗੇ ਕਿ ਭਗਤ ਧੰਨਿਆ, ਹੁਣ ਤੂੰ ਇਸ ਘੋੜੀ ਦਾ ਕੀ ਕਰਨਾ ਹੈ? ਤਾਂ ਭਗਤ ਧੰਨਾ ਜੀ ਕਹਿਣ ਲੱਗੇ, ਘੋੜੀ ਮੈਨੂੰ ਇਸ ਲਈ ਚਾਹੀਦੀ ਹੈ ਕਿ ਮੈਂ ਖੇਤਾਂ ਵੱਲ ਜਾਵਾਂ ਤਾਂ ਇਸ ਘੋੜੀ ਦੇ ਉੱਪਰ ਸਵਾਰ ਹੋ ਕੇ ਜਾਇਆ ਕਰਾਂਗਾ। ਇਹ ਸਾਰੀਆਂ ਗੱਲਾਂ ਪੂਰੀਆਂ ਕਰਨ ਤੋਂ ਬਾਅਦ ਠਾਕੁਰ ਜੀ ਕਹਿਣ ਲੱਗੇ ਕਿ ਧੰਨਾ ਜੀ, ਹੁਣ ਅਸੀਂ ਜਾਈਏ ਵਾਪਸ? ਭਗਤ ਧੰਨਾ ਕਹਿਣ ਲੱਗਾ, ਨਹੀਂ ਜੀ, ਹਜੇ ਵੀ ਕੁਛ ਰਹਿੰਦਾ ਹੈ। ਤਾਂ ਪਰਮਾਤਮਾ ਮੁਸਕਰਾ ਕੇ ਕਹਿਣ ਲੱਗੇ ਕਿ ਧੰਨਿਆ, ਹੁਣ ਕੀ ਰਹਿ ਗਿਆ ਹੈ? ਧੰਨਾ ਕਹਿਣ ਲੱਗਾ ਕਿ ਠਾਕੁਰ ਜੀ, ਮੈਨੂੰ ਇੱਕ ਵਧੀਆ ਜਿਹੀ ਘਰ ਵਾਲੀ ਚਾਹੀਦੀ ਹੈ ਜੋ ਚੰਗੇ ਸੁਭਾਅ ਵਾਲੀ ਹੋਵੇ, ਨੇਕ ਹੋਵੇ। ਇੰਨੀਆਂ ਗੱਲਾਂ ਕਹਿ ਕੇ ਭਗਤ ਧੰਨਾ ਜੀ ਕਹਿਣ ਲੱਗੇ, ਬਸ ਪਰਮਾਤਮਾ ਠਾਕੁਰ ਜੀ, ਮੇਰੀਆਂ ਇੰਨੀਆਂ ਹੀ ਮੰਗਾਂ ਹਨ। ਤਾਂ ਪਰਮਾਤਮਾ ਕਹਿਣ ਲੱਗਾ, ਠੀਕ ਹੈ ਧੰਨਿਆ, ਇਹ ਸਭ ਤੇਰੀਆਂ ਪੂਰੀਆਂ ਹੋ ਜਾਵਣਗੀਆਂ। ਇਸ ਤਰ੍ਹਾਂ ਭਗਤ ਧੰਨੇ ਨੇ ਪੱਥਰਾਂ ਦੇ ਵਿੱਚੋਂ ਰੱਬ ਪਾ ਲਿਆ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।